ਨੀ ਸਿੰਮੋ, ਮੈਂ ਸੁਣਿਆ ਤੇਰਾ ਘਰ ਵਾਲਾ ਸੁੱਖਾ ਤੇ ਤੇਰਾ ਭਾਈ ਮਜੀਠੀਆ ਆਪਸ 'ਚ ਇੱਕ ਦੂਜੇ ਦੇ ਇੱਟਾਂ ਮਾਰੀ ਜਾਂਦੇ ਆ, ਹੈਂ? ਕੱਲ੍ਹ ਉਹਦੀ ਪੱਟੀ ਕੀਤੀ ਦੇਖੀ ਸੀ ਮਜੀਠੀਏ ਦੇ ਸਿਰ 'ਚ, ਰਾਤ ਸੁੱਖਾ ਕਰਾਈ ਫਿਰਦਾ ਸੀ, ਹੈਂ? ਐਂ ਨਾ ਕਰਿਆ ਕਰ, ਉਹਨਾਂ ਨੂੰ ਘਰ ਰਲ ਕੇ ਰਿਹਾ ਕਰੋ ਤੁਸੀਂ, ਠੀਕ ਆ? ਤੂੰ ਸਿਆਣੀ ਬਿਆਣੀ ਹੈਗੀ ਆ, ਤੂੰ ਰਲ ਕੇ ਰੱਖਿਆ ਕਰ, ਹੈਂ? ਹੋਰ ਕੀ ਫਰਜ਼ ਆ ਤੇਰਾ? ਆਹੀ ਫਰਜ਼ ਆ। ਨੀ ਪ੍ਰੀਤੋ, ਮੈਂ ਦੱਸ ਕੀ ਕਰਾਂ? ਮੈਂ ਕੁਛ ਕਹਿੰਦੀ ਆ, ਕੱਲ੍ਹ ਨੂੰ ਮੇਰਾ ਸਿਰ ਪਾੜ ਦੇਣਗੇ। ਹੁਣ ਮੈਂ ਇਹਨਾਂ ਨੂੰ ਸਾਂਭਦੀ ਆ, ਫਿਰ ਮੈਂ ਕਿਹਨਾਂ ਨੂੰ ਸਾਂਭਾਂ, ਹਨਾ? ਮੈਨੂੰ ਕੌਣ ਸਾਂਭੂਗਾ? ਦੱਸ ਤਾਂ ਸਹੀ, ਮੈਂ ਤਾਂ ਇਹਨਾਂ ਨੂੰ ਸਾਂਭਦੀ ਆ। ਜੇ ਮੈਂ ਹੀ ਮੰਜੇ ਤੇ ਲੜ ਗਈ, ਇਹਨਾਂ ਨੇ ਤਾਂ ਮਰ ਜਾਣਾ ਵਾ, ਜਮਾਂ ਹੀ ਬੇੜਾ ਬਹਿ ਜਾਣਾ ਇਹਨਾਂ ਦਾ ਤਾਂ। ਤਾਂ ਕਰਕੇ ਮੈਂ ਬੋਲਦੀ ਨਹੀਂ ਵੱਧ। ਨੀ ਸਿੰਮੋ, ਉਹ ਤਾਂ ਗੱਲ ਠੀਕ ਆ, ਜੇ ਪਾਪਾ ਜੀ ਹੁੰਦੇ ਫੇਰ ਫਰਕ ਹੋਰ ਸੀ ਹਨਾ ਗੱਲ ਦਾ। ਇਹ ਤਾਂ ਉਹਨਾਂ ਦੇ ਜਾਣ ਤੋਂ ਬਾਅਦ ਦੋਹੇ ਜ਼ਿਆਦਾ ਨਹੀਂ ਹਵਾ 'ਚ ਉੱਡ ਗਏ ਹਨਾ, ਹਵਾ ਜ਼ਿਆਦਾ ਖਰਾਬ ਹੋ ਗਈ। ਨਹੀਂ ਪਾਪਾ ਇਹਨਾਂ ਨੂੰ ਕੱਸ ਕੇ ਰੱਖਦਾ ਸੀ ਨਾ, ਤੇਰਾ ਤਾਂ ਡਰ ਨਹੀਂ ਮੰਨਦੇ ਹੁਣ, ਇਹ ਹੱਥੋਂ ਨਿਕਲ ਚੱਲੇ ਜੀਜਾ।